ਕਿ ਮੇਲਾ ਵਿਰਸੇ ਦਾ ਆ ਰਿਹਾ ਤੇ ਭੈਣੋ ਖਿੱਚ ਲਓ ਤਿਆਰੀ। ਅਸੀਂ ਚਾਹੁੰਦੇ ਆ ਕਿ ਸਾਡੇ ਜਿਹੜੇ ਯੰਗ ਜਨਰੇਸ਼ਨ ਆ, ਉਹ ਆ ਕੇ ਦੇਖਣ, ਤਾਂ ਕਿ ਅਸੀਂ ਇਹ ਵਿਰਸਾ ਜਾਣ ਲੱਗੇ ਆਪਣੇ ਬੱਚਿਆਂ ਨੂੰ ਵਿਰਾਸਤ 'ਚ ਦੇ ਕੇ ਜਾਈਏ।
ਕਾਤੋਂ ਚੰਦਰੀ ਵਿਛੋੜੇ ਪਾਵੇ, ਸੋਹਣ ਹੀਰ ਕਰੇ ਇਕੱਠੀਆਂ।
ਅਸੀਂ ਹਰ ਸਾਲ ਆਪਣੇ ਮੇਲੇ ਦੇ ਵਿੱਚ ਕੋਈ ਨਾ ਕੋਈ ਸਾਡੇ ਵਿਰਾਸਤ ਨਾਲ ਜੁੜੀ ਚੀਜ਼ ਦੀ ਅਸੀਂ ਥੀਮ ਲੈ ਕੇ ਆਉਂਦੇ ਆ। ਇਹਦੇ ਵਿੱਚ ਐਤਕੀ ਅਸੀਂ ਚਾਰ ਨਵੀਆਂ ਚੀਜ਼ਾਂ ਲੈ ਕੇ ਆ ਰਹੇ ਹਾਂ ਜੋ ਸਾਡੇ ਵਿਰਾਸਤ, ਸਾਡੇ ਵਿਰਸੇ ਦੇ ਨਾਲ ਜੁੜੀਆਂ ਨੇ। ਪ੍ਰਾਇਮਰੀ ਸਕੂਲ, ਮਿੱਡੂ ਮੁੱਢਲੀ ਵਿੱਦਿਆ ਦਾ ਕੇਂਦਰ, ਜਿਹਨੂੰ ਤੱਪੜ ਸਕੂਲ ਕਹਿੰਦੇ ਸੀ। ਬੱਚਿਆਂ ਦੀਆਂ ਪੁਰਾਤਨ ਗੇਮਾਂ ਦਿਖਾਈਆਂ ਜਾਣੀਆਂ, ਜਿੱਦਾਂ ਕੁੜੀਆਂ ਕੋਟਲਾ ਛਪਾਕੀ ਖੇਡਦੀਆਂ ਸੀ, ਬਾਰਾਂ ਟੀਹਣੀ ਖੇਡਦੇ ਸੀ। ਵਿਰਾਸਤ ਤੇ ਧਾਰਮਿਕ ਚੀਜ਼ਾਂ, ਗੱਤਕੇ, ਤਲਵਾਰਬਾਜ਼ੀ ਵੀ ਦਿਖਾਈ ਜਾਣੀ। ਫਿਰ ਇਹਦੇ ਵਿੱਚ ਅਸੀਂ ਲੈ ਕੇ ਆ ਰਹੇ ਹਾਂ ਲਲਾਰੀ ਦੀ ਦੁਕਾਨ, ਧੋਬੀ ਘਾਟ ਲੈ ਕੇ ਆ ਰਹੇ ਹਾਂ, ਦਰਜੀ ਦੀ ਦੁਕਾਨ ਆ, ਹੋਰ ਵੀ ਬਹੁਤ ਕੁਛ ਆ।
ਅ, ਸਾਡਾ ਰੋਲ ਤਾਂ ਇਹ ਹੀ ਹੈ ਵੀ ਅਸੀਂ ਅ, ਨੱਚਣਾ, ਟੱਪਣਾ ਤੇ ਗਾਉਣਾ, ਪਰ ਸਾਡਾ ਮੇਨ ਮਕਸਦ ਇਹ ਵੀ ਹੈ ਨਾਲ ਨਾਲ ਕਿ ਅਸੀਂ ਆਰਚਵੇ ਫੂਡ ਬੈਂਕ ਲਈ, ਐਬਸਫੋਰਡ ਲਈ ਫੰਡ ਰੇਜ਼ ਕਰਦੇ ਹਾਂ। ਆਪਣੇ ਕਲਚਰ ਨਾਲ, ਆਪਣੇ ਸੱਭਿਆਚਾਰ ਨਾਲ ਜੋੜੀਏ, ਬਾਕੀ ਕਲਚਰ ਵੀ ਸਿੱਖਣ। ਅਸੀਂ ਇਹ ਨਹੀਂ ਕਹਿੰਦੇ ਕਿ ਸਾਡਾ ਇਹ ਵਿਰਸਾ ਹੀ ਸਿੱਖਣ, ਕਿਉਂਕਿ ਅਸੀਂ ਕੈਨੇਡਾ ਦੀ ਧਰਤੀ ਤੇ ਰਹਿੰਦੇ ਹਾਂ, ਵਿਦੇਸ਼ਾਂ ਵਿੱਚ ਰਹਿੰਦੇ, ਬਹੁਤ ਮੱਲਾਂ ਮਾਰੀਆਂ।
ਹਾਂਜੀ, ਖਾਣ ਪੀਣ ਦੀ ਕੇਟਰਿੰਗ ਸਾਡੇ ਐਬੀ ਇੰਡੀਅਨ ਕੁਜ਼ੀਨ ਵੱਲੋਂ ਇਕਬਾਲ ਸਵੈਦ ਜੀ ਆ, ਉਹਨਾਂ ਵੱਲੋਂ ਕੇਟਰਿੰਗ ਕੀਤੀ ਗਈ ਆ। ਖਾਣ ਪੀਣ ਦਾ ਪੂਰਾ ਐਤਕੀ ਖੁੱਲਾ ਲੁਤਫ ਲੁਤਫ ਹੈਗਾ, ਨਜ਼ਾਰੇ ਪੂਰੇ ਮਿਲਣਗੇ। ਪਾਰਕਿੰਗ ਦੇ ਲਈ ਪੂਰਾ ਅਰੇਂਜਮੈਂਟ ਹੈਗਾ ਹਰ ਸਾਲ ਦੀ ਤਰ੍ਹਾਂ। ਤੇ ਨੌ ਅਗਸਤ ਨੂੰ ਪੰਤਾਲੀ ਬਿਆਸੀ ਬੈਲ ਰੋਡ ਤੇ ਸਾਢੇ ਬਾਰਾਂ ਤੋਂ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਇਹ ਮੇਲਾ ਚੱਲੂਗਾ ਜੀ।
ਪੰਤਾਲੀ ਬਿਆਸੀ ਬੈਲ ਰੋਡ।
ਸਿਰਫ ਇਸ ਸੰਡੇ ਤੱਕ ਹੀ ਡਿਸਕਾਊਂਟ ਲੱਗਿਆ ਦਸ ਡਾਲਰ, ਚਾਲੀ ਡਾਲਰ ਦੀ ਟਿਕਟ ਆ। ਉਸ ਤੋਂ ਬਾਅਦ ਸਾਡੀਆਂ ਭੈਣਾਂ ਲਈ ਇਹ ਟਿਕਟ ਪੰਜਾਹ ਡਾਲਰ ਦੀ ਹੋ ਜਾਣੀ ਆ। ਬਜ਼ੁਰਗਾਂ ਤੇ ਬੱਚਿਆਂ ਦੀ ਟਿਕਟ ਹਰ ਸਾਲ ਦੀ ਤਰ੍ਹਾਂ ਪੈਂਤੀ ਡਾਲਰ ਹੀ ਆ ਜੀ।
ਸਤਿ ਸ਼੍ਰੀ ਅਕਾਲ ਜੀ। ਸਾਉਣ ਦਾ ਮਹੀਨਾ ਹੈ ਤੇ ਕਹਿੰਦੇ ਸਾਉਣ ਦੇ ਮਹੀਨੇ ਦੇ ਵਿੱਚ ਖੀਰ, ਪੂੜੇ, ਇਹ ਸਭ ਚੀਜ਼ਾਂ ਦੇ ਅਸੀਂ ਬੜੇ ਸ਼ੌਕੀਨ ਹੁੰਦੇ ਆ। ਪੰਜਾਬ ਤੋਂ ਮੇਲੇ ਅਸੀਂ ਦੇਖਦੇ ਆ ਰਹੇ ਹਾਂ ਤੇ ਕਹਿੰਦੇ ਨੇ ਕਿ ਸਰੀ ਦੇ ਵਿੱਚ ਵੀ, ਐਬਸਫੋਰਡ ਦੇ ਵਿੱਚ ਵੀ, ਕੈਨੇਡਾ 'ਚ ਬਹੁਤ ਥਾਵਾਂ ਦੇ ਉੱਤੇ ਅਜਿਹੇ ਮੇਲੇ ਲੱਗਦੇ ਰਹਿੰਦੇ ਨੇ। ਸੋ ਸਾਉਣ ਦਾ ਮਹੀਨਾ ਹੈ, ਮੌਸਮ ਦੇਖੋ ਜੀ ਕਿੰਨਾ ਸੋਹਣਾ ਹੈ, ਮੀਂਹ ਵੀ ਪੈ ਰਿਹਾ ਹੈ, ਬਹੁਤ ਕੁਝ ਹੋ ਰਿਹਾ ਹੈ ਤੇ ਬੜੇ ਸਾਰੇ ਅਜਿਹੇ ਲੋਕ ਨੇ ਜਿਹੜੇ ਆਪਣੇ ਮੇਲੇ, ਆਪਣੇ ਇਵੈਂਟਾਂ ਦੀ ਤਿਆਰੀ ਵੀ ਕਰ ਰਹੇ ਨੇ। ਇਸ ਵੇਲੇ ਇੱਕ ਹੋਰ ਗਰੁੱਪ ਹੈ, ਇਹਨਾਂ ਦੇ ਕੋਲ ਚੱਲਦੇ ਆ, ਇਹ ਕਰ ਕੀ ਰਹੇ। ਦੇਖੋ ਬੜੀਆਂ ਧੁੰਮਾਂ ਇਹਨਾਂ ਨੇ ਪਾਈਆਂ ਹੋਈਆਂ ਨੇ ਤੇ ਪੂਰੀ ਇੱਥੇ ਰੌਣਕ ਲਗਾਈ ਹੋਈ ਹੈ ਜੀ। ਇਹ ਨੇ ਵਿਰਸਾ ਫਾਊਂਡੇਸ਼ਨ ਐਬਸਫੋਰਡ ਵਾਲੇ, ਜਿਹੜੇ ਪੂਰੇ ਗਾਣ ਵਜਾਣ ਦੇ ਵਿੱਚ ਇਸ ਵੇਲੇ ਬਿਜ਼ੀ ਨੇ ਕਿਉਂਕਿ ਮੇਲਾ ਵਿਰਸੇ ਦਾ ਇਹ ਕਰਾਉਣ ਜਾ ਰਹੇ ਨੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੇ ਇੰਨਾ ਮਤਲਬ ਮੈਂ ਓਪਨਿੰਗ ਕਰ ਰਹੀ ਸੀ ਤੇ ਪੂਰੀ ਤੁਹਾਡੀ ਗਾਣ ਵਜਾਣ ਦੀ ਸਾਰਿਆਂ ਦੀ ਆਵਾਜ਼ ਆ ਰਹੀ ਸੀ, ਬੜਾ ਵਧੀਆ ਲੱਗਿਆ। ਸਾਉਣ ਦਾ ਮਹੀਨਾ ਹੈ ਤੇ ਸਾਰੇ ਜਣੇ ਇੱਥੇ ਇਕੱਠੇ ਨੇ। ਅੱਛਾ ਇਹ ਦੱਸੋ ਜੀ, ਤੁਸੀਂ ਇੱਥੇ ਕੀ ਸਾਰਿਆਂ ਨੇ ਰੌਲਾ ਪਾਇਆ, ਕਰ ਕੀ ਰਹੇ ਹੋ ਇਕੱਠੇ ਹੋ ਕੇ?
ਹਾਂਜੀ, ਸਤਿ ਸ਼੍ਰੀ ਅਕਾਲ ਸ਼ੈਰੀ ਜੀ, ਤੁਹਾਡਾ ਤੁਹਾਨੂੰ thank you ਬਹੁਤ ਬਹੁਤ, ਤੁਸੀਂ ਅੱਜ ਸਾਨੂੰ ਆ ਕੇ ਇੱਥੇ ਮਿਲੇ। ਅਸੀਂ ਐਕਚੁਅਲੀ ਇੱਥੇ ਮੇਲਾ ਵਿਰਸੇ ਦਾ, ਜਿਹੜਾ ਵਿਰਸਾ ਫਾਊਂਡੇਸ਼ਨ ਵੱਲੋਂ ਕਰਾਇਆ ਜਾ ਰਿਹਾ ਭੈਣਾਂ ਦਾ ਮੇਲਾ, ਉਸ ਮੇਲੇ ਦੇ ਲਈ ਅਸੀਂ ਭੈਣਾਂ ਦੇ ਲਈ ਇੱਕ ਸਪੈਸ਼ਲ ਅਨਾਉਂਸਮੈਂਟ ਕਰਨ ਆਏ ਹਾਂ ਕਿ ਮੇਲਾ ਵਿਰਸੇ ਦਾ ਆ ਰਿਹਾ ਤੇ ਭੈਣੋ ਖਿੱਚ ਲਓ ਤਿਆਰੀ। ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੀਆਂ ਭੈਣਾਂ, ਬਜ਼ੁਰਗਾਂ ਤੇ ਬੱਚਿਆਂ ਦਾ ਵਿਰਾਸਤੀ ਮੇਲਾ, ਜਿਹਦੇ ਵਿੱਚ ਅਸੀਂ ਬਹੁਤ ਹੀ ਵਧੀਆ ਪੰਜਾਬ ਦੇ ਵਿਰਸੇ ਦੀ ਇੱਕ ਝਲਕ ਲੈ ਕੇ ਆ ਰਹੇ ਹਾਂ, ਜਿਹਨੂੰ ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਯੰਗ ਜਨਰੇਸ਼ਨ ਆ ਉਹ ਆ ਕੇ ਦੇਖਣ, ਤਾਂ ਕਿ ਅਸੀਂ ਇਹ ਵਿਰਸਾ ਜਾਣ ਲੱਗੇ ਆਪਣੇ ਬੱਚਿਆਂ ਨੂੰ ਵਿਰਾਸਤ 'ਚ ਦੇ ਕੇ ਜਾਈਏ।
ਜੀ, ਸੋ ਧਰਮਵੀਰ ਜੀ ਹੋਣੀ ਵਿਰਸਾ ਫਾਊਂਡੇਸ਼ਨ ਦੇ ਵੱਲੋਂ ਨੇ, ਹਰ ਸਾਲ ਪੂਰਾ ਇਹਨਾਂ ਨੇ ਗਾਹ ਪਾਇਆ ਹੁੰਦਾ ਹੈ ਐਬਸਫੋਰਡ ਦੇ ਵਿੱਚ, ਮੇਲੇ ਕਰਾਉਂਦੇ ਨੇ, ਬਹੁਤ ਸਾਰੇ ਇਵੈਂਟ ਕਰਾਉਂਦੇ ਨੇ ਤੇ ਇਹਨਾਂ ਦਾ ਹੀ ਸਾਰਾ ਗਰੁੱਪ ਜਿਹੜਾ ਅੱਜ ਇਕੱਠਾ ਹੋਇਆ ਤੇ ਇਹਨਾਂ ਨਾਲ ਆਪਾਂ ਸਾਰੇ ਥੋੜੀਆਂ ਥੋੜੀਆਂ ਗੱਲਾਂ ਕਰਾਂਗੇ ਕਿ ਇਹ ਕੀ ਕੁਛ ਕਰ ਰਹੇ ਨੇ ਤੇ ਇਹਨਾਂ ਦੀ ਤਿਆਰੀ ਜਿਹੜੀ ਹੈ ਕੀ ਕੁਛ ਚੱਲ ਰਹੀ ਹੈ। ਹਾਂਜੀ, ਪਹਿਲਾਂ ਇੱਕ ਬੋਲੀ ਤੋਂ ਹੀ ਕੰਮ ਚੱਕੀਏ ਫਿਰ ਜੀ।
ਬੱਲੇ ਬੱਲੇ ਬਈ ਸੌਣ ਵੀਰ ਕਰੇ ਇਕੱਠੀਆਂ, ਸ਼ਾਵਾ ਸ਼ਾਵਾ ਬਈ ਸੌਣ ਵੀਰ ਕਰੇ ਇਕੱਠੀਆਂ, ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਕਰੇ ਇਕੱਠੀਆਂ, ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਕਰੇ ਇਕੱਠੀਆਂ।
ਵੈਰੀ ਗੁੱਡ ਜੀ, ਮਜ਼ਾ ਆ ਗਿਆ। ਅੱਛਾ ਧਰਮਵੀਰ ਜੀ, ਚਲੋ ਹੁਣ ਆਪਾਂ ਕਰਦੇ ਹਾਂ ਤੁਹਾਡੇ ਨਾਲ ਗੱਲਾਂ ਬਾਤਾਂ। ਇਹ ਦੱਸੋ ਵੀ ਸਾਉਣ ਦਾ ਮਹੀਨਾ ਹੈ ਨਾ, ਪੂਰੀ ਤਿਆਰੀ ਜਿਹੜੀ ਚੱਲ ਰਹੀ ਹੈ, ਤੁਹਾਡੇ ਮੇਲੇ ਦੀ ਹਰ ਜਗ੍ਹਾ ਦੇ ਉੱਤੇ ਧੂਮ ਮੱਚੀ ਹੋਈ ਹੈ ਵੀ ਵਿਰਸਾ ਫਾਊਂਡੇਸ਼ਨ ਵਾਲੇ ਮੇਲਾ ਲੈ ਕੇ ਆ ਰਹੇ ਨੇ, ਹਰ ਸਾਲ ਲਿਆਉਂਦੇ ਨੇ ਤੇ ਮੇਲਾ ਵਿਰਸੇ ਦਾ, ਇਹ ਮੇਲਾ ਵਿਰਸੇ ਦਾ ਜਿਹੜਾ ਇਹਨੇ ਇੰਨਾ ਰੌਲਾ ਰੱਪਾ ਕਿਉਂ ਪਾਇਆ, ਇੰਨੀ ਧੂਮ ਕਿਉਂ ਮੱਚ ਜਾਂਦੀ ਹੈ ਤੁਹਾਡੇ ਇਹਦੇ? ਵਿ- ਵਿਰਸੇ ਦੀ?
ਕਿਉਂਕਿ ਇਸ ਮੇਲੇ ਦੇ ਵਿੱਚ ਹਮੇਸ਼ਾ ਮੇਲੇ ਸਾਰੇ ਬਹੁਤ ਵਧੀਆ ਹੁੰਦੇ ਆ ਸ਼ੈਰੀ ਜੀ, ਸਾਰੇ ਆਪਣੀ ਜਗ੍ਹਾ ਤੇ ਬਹੁਤ ਵਧੀਆ ਮੇਲੇ ਕਰਾਉਂਦੇ ਨੇ, ਪਰ ਜਿਹੜਾ ਸਾਡੀ ਵਿਰਸਾ ਫਾਊਂਡੇਸ਼ਨ ਦੀ ਮੇਨ ਮਕਸਦ ਹੁੰਦਾ ਕਿ ਅਸੀਂ ਹਰ ਸਾਲ ਆਪਣੇ ਮੇਲੇ ਦੇ ਵਿੱਚ ਕੋਈ ਨਾ ਕੋਈ ਸਾਡੇ ਵਿਰਾਸਤ ਨਾਲ ਜੁੜੀ ਚੀਜ਼ ਦੀ ਅਸੀਂ ਥੀਮ ਲੈ ਕੇ ਆਉਂਦੇ ਹਾਂ ਤੇ ਨਵੀਂ ਚੀਜ਼ ਲੈ ਕੇ ਆਉਂਦੇ ਹਾਂ।
ਨਵੀਂ ਚੀਜ਼ ਲੈ ਕੇ
ਨਵੀਂ ਸਾਡੀ ਥੀਮ ਹੁੰਦੀ ਆ ਕਿ ਅਸੀਂ ਇਸ ਸਾਲ ਇਹਦੇ ਵਿੱਚ ਆਹ ਲੈ ਕੇ ਆਉਣਾ ਸੀ। ਇਹਦੇ ਵਿੱਚ ਐਤਕੀ ਅਸੀਂ ਚਾਰ ਨਵੀਆਂ ਚੀਜ਼ਾਂ ਲੈ ਕੇ ਆ ਰਹੇ ਹਾਂ ਜੋ ਸਾਡੇ ਵਿਰਾਸਤ, ਸਾਡੇ ਵਿਰਸੇ ਦੇ ਨਾਲ ਜੁੜੀਆਂ ਨੇ। ਸਭ ਤੋਂ ਪਹਿਲਾਂ ਅਸੀਂ ਪਿੰਡ ਦਾ ਪ੍ਰਾਇਮਰੀ ਸਕੂਲ, ਮਿੱਡੂ ਮੁੱਢਲੀ ਵਿੱਦਿਆ ਦਾ ਕੇਂਦਰ, ਜਿਹਨੂੰ ਤੱਪੜ ਸਕੂਲ ਕਹਿੰਦੇ ਸੀ, ਉਹ ਲੈ ਕੇ ਉਹ ਲੈ ਕੇ ਆ ਰਹੇ ਹਾਂ, ਕਿਉਂਕਿ ਮੈਂ ਖੁਦ ਉਹ ਸਕੂਲ 'ਚ ਪੜ੍ਹ ਕੇ ਆਈ ਹਾਂ।
ਮਾਈ ਟਾਈਮ।
ਤੱਪੜ ਤੇ ਬਹਿ ਕੇ ਪੜ੍ਹੀ ਹਾਂ, ਫੱਟੀਆਂ, ਸਲੇਟੀਆਂ, ਸ਼ਾਹੀਆਂ ਦਵਾਤਾਂ ਤੇ ਦੇਸੀ ਬਸਤੇ ਝੋਲੇ ਹੁੰਦੇ ਸੀ ਸਾਡੇ ਕੋਲੇ, ਤੇ ਜਿਹਦਾ ਲਈ ਸਾਡਾ ਸਹਿਯੋਗ ਦੇ ਰਿਹਾ ਦਸ਼ਮੇਸ਼ ਪੰਜਾਬੀ ਸਕੂਲ ਐਬਸਫੋਰਡ, ਉਹਨਾਂ ਨੇ ਸਾਡੇ ਨਾਲ ਕੋਲੈਬੋਰੇਟ ਕੀਤਾ। ਉਸੇ ਤਰ੍ਹਾਂ ਉੱਥੇ ਬੱਚਿਆਂ ਦੀਆਂ ਕਲਾਸਾਂ ਲੱਗੀਆਂ ਹੋਣੀਆਂ, ਬੱਚੇ ਉੱਦਾਂ ਪੜ੍ਹ ਰਹੇ ਹੋਣਗੇ, ਉਹਦੇ ਨਾਲ ਨਾਲ ਬੱਚਿਆਂ ਦੀਆਂ ਪੁਰਾਤਨ ਗੇਮਾਂ ਦਿਖਾਈਆਂ ਜਾਣੀਆਂ, ਜਿੱਦਾਂ ਕੁੜੀਆਂ ਕੋਟਲਾ ਛਪਾਕੀ ਖੇਡਦੀਆਂ ਸੀ, ਬਾਰਾਂ ਟੀਹਣੀ ਖੇਡਦੇ ਸੀ, ਕੁੰਡਲ ਖੇਡਦੇ ਸੀ, ਕਾਫੀ ਕੁਝ ਸੀ। ਉਹਦੇ ਨਾਲ ਨਾਲ ਸਾਡੇ ਵਿਰਾਸਤ ਤੇ ਧਾਰਮਿਕ ਚੀਜ਼ਾਂ, ਗੱਤਕੇ, ਤਲਵਾਰਬਾਜ਼ੀ ਵੀ ਦਿਖਾਈ ਜਾਣੀ। ਇਹ ਸਾਰਾ ਰੋਲ ਜਿਹੜਾ ਦਸ਼ਮੇਸ਼ ਪੰਜਾਬੀ ਸਕੂਲ ਐਬਸਫੋਰਡ ਉੱਥੇ ਅਦਾ ਕਰ ਰਿਹਾ, ਅਸੀਂ ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਵਿਰਾਸਤ ਮੇਲੇ ਦੇ ਵਿੱਚ ਇਸ ਝਲਕ ਨੂੰ ਰੂਬਰੂ ਕਰਾਉਣ ਲਈ, ਸਾਰੇ ਆਡੀਅੰਸ ਦੇ ਔਰ ਸਾਡੇ ਬੱਚਿਆਂ ਨੂੰ ਸਿਖਾਉਣ ਦੇ, ਦੱਸਣ ਦੇ ਲਈ ਸਾਡਾ ਸਹਿਯੋਗ ਦਿੱਤਾ। ਤੇ ਉਸ ਤੋਂ ਇਲਾਵਾ ਇਹਦੇ ਵਿੱਚ ਅਸੀਂ ਪਿੰਡ ਦਾ ਚਵਾਰੇ ਵਾਲਾ ਘਰ ਲੈ ਕੇ ਆ ਰਹੇ ਹਾਂ ਸ਼ੈਰੀ ਜੀ। ਫਿਰ ਇਹਦੇ ਵਿੱਚ ਅਸੀਂ ਲੈ ਕੇ ਆ ਰਹੇ ਹਾਂ ਲਲਾਰੀ ਦੀ ਦੁਕਾਨ, ਧੋਬੀ ਘਾਟ ਲੈ ਕੇ ਆ ਰਹੇ ਹਾਂ, ਦਰਜੀ ਦੀ ਦੁਕਾਨ ਆ, ਹੋਰ ਵੀ ਬਹੁਤ ਕੁਛ ਆ।
ਜੀ
ਇਸ ਮੇਲੇ ਵਿੱਚ ਆ ਕੇ ਤੁਸੀਂ ਦੇਖਿਓ ਔਰ ਤੁਹਾਨੂੰ ਆ ਕੇ ਇਸ ਤਰ੍ਹਾਂ ਲੱਗੂਗਾ ਕਿ ਤੁਸੀਂ ਕਿਸੇ ਪਿੰਡ ਦੇ ਮੇਲੇ ਵਿੱਚ ਆ ਗਏ ਹੋ ਜੀ।
ਜੀ, thank you ਜੀ। ਚਲੋ ਜੀ, ਅ, ਤੁਸੀਂ ਦੱਸੋ ਵੀ ਅ, ਮੇਲਾ ਵਿਰਸੇ ਦਾ ਜਿਹੜਾ ਹੋਣ ਜਾ ਰਿਹਾ ਹੈ, ਤੁਸੀਂ ਇਹਦੇ ਵਿੱਚ ਕੀ ਰੋਲ ਨਿਭਾ ਰਹੇ ਹੋ? ਹਰ ਸਾਲ ਮੈਂ ਦੇਖਦੀ ਤੁਸੀਂ ਸਾਰੇ ਮਤਲਬ ਬੜੇ ਸੋਹਣੇ ਸੋਹਣੇ ਸੂਟ ਪਾ ਕੇ ਉੱਥੇ ਪਹੁੰਚੇ ਹੁੰਦੇ ਹੋ।
ਹਾਂਜੀ, thank you Sherry ਜੀ, thank you, ਬਹੁਤ ਬਹੁਤ ਧੰਨਵਾਦ ਸਾਡਾ ਪ੍ਰੋਗਰਾਮ ਦੇਖਣ ਸੁਣਨ ਵਾਲਿਆਂ ਦਾ। ਸਾਡਾ ਰੋਲ ਤਾਂ ਇਹ ਹੀ ਹੈ ਵੀ ਅਸੀਂ ਨੱਚਣਾ, ਟੱਪਣਾ ਤੇ ਗਾਉਣਾ, ਜਿਹੜਾ ਕਿ ਸਾਰਿਆਂ ਦਾ ਹੁੰਦਾ ਆ।
ਜੀ। ਹਾਂ ਹਾਂ।
ਅਸੀਂ ਵੀ ਉਹਦੇ ਨਾਲ ਨਾਲ ਇਹਦੇ ਵਿੱਚ ਇੰਜੋਏ ਕਰਾਂਗੇ, ਬੋਲੀਆਂ ਪਾਵਾਂਗੇ।
ਹੂੰ। ਹਾਂ ਹਾਂ।
ਬੋਲੀਆਂ ਮੈਂ ਮੈਂ ਤਾਂ ਬੋਲੀਆਂ ਲਾਈਕ ਕਰਦੀ ਹਾਂ, ਲਿਖਦੀ ਹਾਂ, ਤੇ ਮੈਂ ਚਾਹੁੰਦੀ ਹਾਂ ਕਿ ਸਾਰੇ ਆਪਣੀਆਂ ਨਵੀਆਂ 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 ਬੋਲੀਆਂ ਵੀ ਪਾਉਣ, ਉਹਨਾਂ ਨੂੰ ਵੀ ਮੌਕਾ ਦਿੱਤਾ ਜਾਊਗਾ।
ਜੀ। ਹਾਂ ਹਾਂ। ਜੀ।
ਪਰ ਸਾਡਾ ਮੇਨ ਮਕਸਦ ਇਹ ਵੀ ਹੈ ਨਾਲ ਨਾਲ ਕਿ ਅਸੀਂ ਆਰਚਵੇ ਫੂਡ ਬੈਂਕ ਲਈ, ਐਬਸਫੋਰਡ ਲਈ ਫੰਡ ਰੇਜ਼ ਕਰਦੇ ਹਾਂ, ਤੇ ਅੱਗੇ ਤੋਂ ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਬਹੁਤ ਵਧੀਆ ਵਧੀਆ ਪ੍ਰੋਗਰਾਮ ਉਲੀਕੀਏ, ਵਧੀਆ ਤੋਂ ਵਧੀਆ ਇੱਦਾਂ ਇਹ ਮੇਲਾ ਵਿਰਸੇ ਦਾ ਕਰਵਾਈਏ, ਤਾਂ ਕਿ ਅਸੀਂ ਹੋਰ ਸੰਸਥਾਵਾਂ ਨੂੰ ਵੀ ਫੰਡ ਰੇਜ਼ ਹੋਰ ਸੰਸਥਾਵਾਂ ਦੇ ਲਈ ਵੀ ਕਰੀਏ, ਕਿਉਂਕਿ ਨਾਲ ਦੀ ਨਾਲ ਸਾਡਾ ਇਹ ਵੀ ਮਕਸਦ ਆ ਕਿ ਅਸੀਂ ਬੱਚਿਆਂ ਨੂੰ ਆਪਣੇ ਕਲਚਰ ਨਾਲ, ਆਪਣੇ ਸੱਭਿਆਚਾਰ ਨਾਲ ਜੋੜੀਏ, ਬਾਕੀ ਕਲਚਰ ਵੀ ਸਿੱਖਣ।
ਜੀ। ਹੂੰ ਹੂੰ। ਜੀ। ਜੀ। ਹੂੰ ਹੂੰ। ਜੀ।
ਅਸੀਂ ਇਹ ਨਹੀਂ ਕਹਿੰਦੇ ਕਿ ਸਾਡਾ ਵਿਰਸਾ ਹੀ ਸਿੱਖਣ, ਕਿਉਂਕਿ ਅਸੀਂ ਕੈਨੇਡਾ ਦੀ ਧਰਤੀ 'ਤੇ ਰਹਿੰਦੇ ਹਾਂ, ਵਿਦੇਸ਼ਾਂ ਵਿੱਚ ਰਹਿੰਦੇ, ਬਹੁਤ ਮੱਲਾਂ ਮਾਰੀਆਂ, ਤੇ ਉਹ ਬਾਕੀ ਕਮਿਊਨਿਟੀ ਦੇ ਵਿੱਚ ਵਿਚਰਦੇ ਹੋਏ ਆਪਣੇ ਆਪਣੇ ਵਿਰਸੇ ਨੂੰ ਵੀ ਸਾ ਤੋਂ ਜਾਣੂ ਹੋਣ, ਆਪਣੇ ਵਿਰਸੇ ਦੇ ਦੀਆਂ ਚੀਜ਼ਾਂ ਨੂੰ ਜਾਣਨ, ਕਿਉਂਕਿ ਉਹ ਚੀਜ਼ਾਂ ਉਹਨਾਂ ਨੇ ਪੜ੍ਹੀਆਂ ਜਾਂ ਸੁਣੀਆਂ, ਆਪਣੇ ਦਾਦੇ ਦਾਦੀਆਂ ਨਾਨੀਆਂ ਤੋਂ ਸੁਣੀਆਂ ਜ਼ਰੂਰ ਹਨ, ਪਰ ਉਹ ਹੁਣ ਇਹ ਚੀਜ਼ਾਂ ਨੂੰ ਜਦੋਂ ਆਪਣੀਆਂ ਅੱਖਾਂ ਨਾਲ ਉੱਥੇ ਬੱਚੇ ਵੇਖਣਗੇ, ਬਹੁਤ ਖੁਸ਼ ਹੋਣਗੇ।
ਜੀ ਜੀ। ਹਾਂ ਹਾਂ। ਹੂੰ ਹੂੰ। ਜੀ। ਹੂੰ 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 ਹੂੰ। ਜੀ। ਹਾਂ ਹਾਂ।
ਦਾਦੀਆਂ ਨਾਨੀਆਂ ਉਹਨਾਂ ਨੂੰ ਐਕਸਪਲੇਨ ਕਰਨਗੀਆਂ ਤੇ ਉਹਨਾਂ ਲਈ ਮਤਲਬ ਇੱਕ ਬਹੁਤ ਵੱਡਾ ਇਹ ਉਦਾਹਰਣ ਹੋਵੇਗਾ ਉਹਨਾਂ ਨੂੰ ਦੇਖਣ ਲਈ ਤੇ ਜ਼ਿੰਦਗੀ 'ਚ ਸਿੱਖਣ ਲਈ।
ਹੂੰ ਹੂੰ। ਜੀ। ਅੱਛਾ ਜੀ, ਹੁਣ ਅਖੀਰ ਦੇ ਵਿੱਚ ਇਹ ਦੱਸ ਦਿਓ ਕਿ ਅ, ਸਾਰੇ ਕਿੱਥੇ ਕਿੰਨੀ ਤਰੀਕ ਨੂੰ ਪਹੁੰਚਣ, ਉੱਥੇ ਪਾਰਕਿੰਗ ਦਾ ਕੀ ਅਰੇਂਜਮੈਂਟ ਹੈ, ਖਾਣ ਪੀਣ ਦਾ ਕੀ ਅਰੇਂਜਮੈਂਟ ਹੈ?
ਹਾਂਜੀ, ਖਾਣ ਪੀਣ ਦੀ ਕੇਟਰਿੰਗ ਸਾਡੇ ਐਬੀ ਇੰਡੀਅਨ ਕੁਜ਼ੀਨ ਵੱਲੋਂ ਇਕਬਾਲ ਸਵੈਦ ਜੀ ਆ, ਉਹਨਾਂ ਵੱਲੋਂ ਕੇਟਰਿੰਗ ਕੀਤੀ ਗਈ ਆ। ਕੇਟਰਿੰਗ ਦੇ ਇਹ ਤਾਂ ਸਾਰੀ ਕੇਟਰਿੰਗ ਜਿਹੜੀ ਹੈ ਤੁਹਾਡੀ ਟਿਕਟ ਦੇ ਵਿੱਚ ਇਨਕਲੂਡ ਹੈਗੀ ਆ। ਖਾਣ ਪੀਣ ਦਾ ਪੂਰਾ ਐਤਕੀ ਖੁੱਲ੍ਹਾ ਲੁਫ ਲੁਤਫ ਹੈਗਾ, ਨਜ਼ਾਰੇ ਪੂਰੇ ਮਿਲਣਗੇ। ਪਿਛਲੇ ਸਾਲ ਥੋੜ੍ਹਾ ਜਿਹਾ ਭੈਣਾਂ ਨੂੰ ਹੈਸਲ ਹੋਈ ਸੀ, ਲਾਈਨਾਂ ਬਹੁਤ ਲੰਮੀਆਂ ਸੀ। ਇਸ ਸਾਲ ਅਸੀਂ ਚਾਰ ਲਾਈਨਾਂ ਚਲਾ ਰਹੇ ਹਾਂ, ਸੋ ਇਸ ਕਰਕੇ ਵੀ ਭੈਣਾਂ ਦੀ ਕੋਈ ਲਾਈਨ ਅਪ ਨਾ ਹੋਵੇ ਖਾਣੇ ਪੀਣੇ ਲਈ। ਜਿਹੜੇ ਸਾਡੇ ਮੀਡੀਆ ਪਾਰਟਨਰ, ਸਿਕਿਉਰਿਟੀ ਨੇ ਜਾਂ ਸਾਡੇ ਜਿਹੜੇ ਵਲੰਟੀਅਰਸ ਨੇ, ਉਹਨਾਂ ਲਈ ਸਪੈਸ਼ਲ ਸਟੇਸ਼ਨ ਆ, ਉਹਨਾਂ ਦੇ ਲਈ ਸਪੈਸ਼ਲ ਅਰੇਂਜਮੈਂਟ ਕੀਤਾ ਗਿਆ ਖਾਣ ਪੀਣ ਦਾ। ਉਹਦੇ ਨਾਲ ਨਾਲ ਉੱਥੇ ਗੰਨੇ ਦੇ ਜੂਸ ਦੀਆਂ ਦੋ ਘਰਾੜੀਆਂ ਲੱਗਣੀਆਂ ਜੀ, ਗੋਲ ਗੱਪਿਆਂ ਦੀ ਸਟਾਲ ਹੈਗੀ ਆ, ਚਾਟ ਦੀ ਸਟਾਲ ਹੈਗੀ ਆ। ਉਹਦੇ ਨਾਲ ਬੱਲੀ ਬਲਰਾਮ ਜੀ ਪਹੁੰਚ ਰਹੇ ਆ, ਉਹ ਵੀ ਭਟੂਰੇ ਛੋਲਿਆਂ ਦੀ ਸਟਾਲ ਲੈ ਕੇ ਪਹੁੰਚ ਰਹੇ ਆ। ਉਹਦੇ ਨਾਲ ਨਾਲ ਸਾਡੇ ਫੈਮਿਲੀ ਪੀਜ਼ਾ ਐਬਸਫੋਰਡ ਤੋਂ ਆ, ਉਹ ਵੀ ਪੀਜ਼ੇ ਦੀ ਸਟਾਲ, ਜੇ ਕਿਸੇ ਦਾ ਬੱਚਾ ਪੀਜ਼ਾ ਲੈਣ ਦਾ ਚਾਹਵਾਨ ਆ। ਉਹਦੇ ਨਾਲ ਨਾਲ ਸਾਡੇ ਕੋਲੇ ਗੁਲਾਟੀ ਐਗਜ਼ੀਬਿਸ਼ਨ ਤੋਂ, ਬੁੱਕ ਸਟੋਰ ਤੋਂ ਭਾਜੀ ਪਹੁੰਚ ਰਹੇ ਨੇ। ਸਾਡੇ ਤਜਿੰਦਰ ਭਾਜੀ, ਜਿਹੜੇ ਪੁਰਾਣੇ ਜਮੇ ਜ਼ਮਾਨੇ ਦੇ ਵਿੱਚ ਇੰਸਟਰੂਮੈਂਟ ਹੁੰਦੇ ਸੀ, ਤਵਿਆਂ ਤੇ ਰੀਲਾਂ ਚੱਲਦੀਆਂ, ਰਿਕਾਰਡ ਚੱਲਦੇ, ਉਹ ਵੀ ਐਗਜ਼ੀਬਿਸ਼ਨ ਪਹੁੰਚ ਰਹੀ ਆ।
ਉਹਦੇ ਨਾਲ ਨਾਲ ਹੋਰ ਵੀ ਬਹੁਤ ਕੁਛ ਇਸ ਮੇਲੇ ਦੇ ਵਿੱਚ ਵਿਰਸੇ ਨੂੰ ਲੈ ਕੇ ਆ ਰਹੇ ਹਾਂ। ਪਾਰਕਿੰਗ ਦੇ ਲਈ ਪੂਰਾ ਅਰੇਂਜਮੈਂਟ ਹੈਗਾ, ਹਰ ਸਾਲ ਦੀ ਤਰ੍ਹਾਂ ਸਿਕਿਉਰਿਟੀ ਮੂਹਰੇ ਡੋਰ ਤੇ ਮਿਲੂਗੀ, ਉੱਥੇ ਤੁਹਾਨੂੰ ਡਾਇਰੈਕਟ ਕੀਤਾ ਜਾਊਗਾ। ਜਿਹੜੇ ਸਾਡੇ ਮੀਡੀਆ ਕਵਰੇਜ ਨੇ ਜਾਂ ਜਿਹੜੇ ਸਾਡੇ ਵੀ ਆਈ P M L A, M S M L A, M Ps ਆ ਰਹੇ ਨੇ, ਉਸ ਉਹਨਾਂ ਨੂੰ ਟਾਈਮ ਸਲੋਟ ਦਿੱਤਾ ਗਿਆ ਹੋਇਆ ਟੂ ਓ ਕਲੋਕ ਤੋਂ ਥ੍ਰੀ ਓ ਕਲੋਕ, ਆਪਣੇ ਸਿਰਫ ਆਨਰ ਲਈ ਤੇ ਦੋ ਸ਼ਬਦ ਸਾਡੀ ਫਾਊਂਡੇਸ਼ਨ ਦੇ ਲਈ ਬੋਲਣ ਲਈ ਆ ਰਹੇ ਆ। ਉਹਨਾਂ ਦੀ ਪਾਰਕਿੰਗ ਨੂੰ ਸਪੈਸ਼ਲ ਅਰੇਂਜਮੈਂਟ ਕੀਤਾ ਗਿਆ, ਉਹ ਵੀ ਉਹਨਾਂ ਨੂੰ ਸਿਕਿਉਰਿਟੀ ਗਾਰਡ ਕਰੂਗੀ। ਇਹ ਫੈਮਿਲੀ ਲਿਮਟਿਡ ਟਾਈਮ ਉਹਨਾਂ ਦਾ, ਸਿਰਫ ਉਹੀ ਆ ਰਹੇ ਆ।
ਕਿਉਂਕਿ ਉਹਨਾਂ ਦਾ ਲਿਮਟਿਡ ਟਾਈਮ ਆ, ਥੋੜਾ ਜਿਹਾ ਟਾਈਮ ਆ।
ਸੋ ਇਹ ਗੱਲ ਅਸੀਂ ਕਲੀਅਰ ਕਰ ਦੇਣਾ ਚਾਹੁੰਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਇਹ ਇੱਕ ਭੈਣਾਂ ਦਾ ਮੇਲਾ ਹੈ, ਜਿਹਦੇ ਵਿੱਚ ਸਾਡੇ ਬਜ਼ੁਰਗ, ਸਾਡੀਆਂ ਸਤਿਕਾਰਯੋਗ ਭੈਣਾਂ ਤੇ ਸਾਡੇ ਜਿਹੜੇ ਜ- ਬੱਚੇ ਨੇ ਪੰਜ ਸਾਲ ਤੋਂ ਲੈ ਕੇ, ਦੋ ਸਾਲ ਤੋਂ, ਸਾਲ ਤੋਂ ਲੈ ਕੇ ਤੁਸੀਂ ਅਠਾਰਾਂ ਉੱਨੀ ਸਾਲ ਤੱਕ, ਸਾਡੇ ਜਿਹੜੇ ਐਕਚੁਅਲੀ ਵਲੰਟੀਅਰ ਬੱਚੇ ਨੇ, ਉਹ ਸਾਰੇ ਕੈਨੇਡੀਅਨ ਬੋਰਨ ਬੱਚੇ ਨੇ ਵਲੰਟੀਅਰ ਜੀ।
ਜੀ, ਤਾਰੀਖ?
ਤੇ ਨੌਂ ਅਗਸਤ ਨੂੰ ਪੰਤਾਲੀ ਬਿਆਸੀ ਬੈਲ ਰੋਡ ਤੇ ਸਾਢੇ ਬਾਰਾਂ ਤੋਂ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਇਹ ਮੇਲਾ ਚੱਲੂਗਾ ਜੀ।
ਪੰਤਾਲੀ ਬਿਆਸੀ ਬੈਲ ਰੋਡ ਐਬਸ।
ਤੇ ਇਹ ਮੇਲਾ ਲਾਈਵ ਵੀ ਕੀਤਾ ਜਾ ਰਿਹਾ ਦੋ ਸਟੇਸ਼ਨਾਂ ਵੱਲੋਂ। ਬਹੁਤ ਜਲਦ ਉਹਦੇ ਬਾਰੇ ਵੀ ਅਸੀਂ ਅ, ਤੁਹਾਡੇ ਨਾਲ ਅਪਡੇਟ ਕਰਾਂਗੇ। ਤੇ ਸਾਰੀਆਂ ਭੈਣਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਟਿਕਟਾਂ ਦੇ ਉੱਪਰ ਸਿਰਫ ਇਸ ਸੰਡੇ ਤੱਕ ਹੀ ਡਿਸਕਾਊਂਟ ਲੱਗਿਆ ਦਸ ਡਾਲਰ, ਚਾਲੀ ਡਾਲਰ ਦੀ ਟਿਕਟਾਂ। ਉਸ ਤੋਂ ਬਾਅਦ ਸਾਡੀਆਂ ਭੈਣਾਂ ਲਈ ਇਹ ਟਿਕਟ ਪੰਜਾਹ ਡਾਲਰ ਦੀ ਹੋ ਜਾਣੀ ਆ। ਬਜ਼ੁਰਗਾਂ ਤੇ ਬੱਚਿਆਂ ਦੀ ਟਿਕਟ ਹਰ ਸਾਲ ਦੀ ਤਰ੍ਹਾਂ ਪੈਂਤੀ ਡਾਲਰ ਹੀ ਆ ਜੀ। ਤੇ thank you ਜੀ ਤੁਹਾਡਾ ਸਾਰਿਆਂ ਦਾ, ਤੇ thank you Punjabi channel ਸ਼ਹਿਰੀ ਜੀ ਤੁਹਾਡਾ ਵੀ, ਤੇ ਜਿਨ੍ਹਾਂ ਨੇ ਤੁਸੀਂ ਆਲਵੇਜ਼ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਰਸਾ ਫਾਊਂਡੇਸ਼ਨ ਦਾ ਸਹਿਯੋਗ ਦੇ ਰਹੇ ਹੋ। ਤੇ ਮਿਲਦੇ ਹਾਂ ਤੁਹਾਨੂੰ ਮੇਲੇ ਤੇ ਸ਼ਹਿਰੀ ਜੀ ਫਿਰ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।